ਮੈਂ ਮੰਗ ਕਰਾਂਗਾ ਸਾਰਿਆਂ ਨੂੰ ਪਹਿਲੇ ਕਿ ਭਗਵੰਤ ਮਾਨ, ਜੇ ਤੇਰੇ ਕੋਲ ਸਰਕਾਰ ਨਹੀਂ ਚੱਲਦੀ, ਤੂੰ ਕਿਰਪਾ ਕਰਕੇ ਅਸਤੀਫਾ ਦੇ ਮੁੱਖ ਮੰਤਰੀਸ਼ਿਪ। ਪੁਲਿਸ ਜਿਹੜੀ ਹੈ ਫੇਲ ਹੋ ਚੁੱਕੀ ਹੈ ਕੰਪਲੀਟ। ਭਗਵੰਤ ਮਾਨ ਜੀ, ਤੁਸੀਂ ਆਪਣੀ ਡਿਊਟੀ ਚੋਂ ਫੇਲ ਹੋ ਚੁੱਕੇ ਹੋ। ਮਾਨ ਸਾਹਿਬ, ਤੁਸੀਂ ਤੇ ਨਿਰਾ ਇੱਕ ਮਖੌਟਾ ਬਣ ਕੇ ਰਹਿ ਗਏ। ਸਰਕਾਰਾਂ ਕੇਜਰੀਵਾਲ ਚਲਾ ਰਹੇ ਆ, ਪੰਜਾਬ ਦੀ ਲੁੱਟ ਦਿੱਲੀ ਵਾਲੇ ਕਰ ਰਹੇ ਨੇ। ਤੁਹਾਨੂੰ ਜਿਹੜੇ ਪੰਜਾਬ ਦਾ ਰਾਖਾ ਬਣ ਕੇ ਰੋਲ ਕਰਨਾ ਚਾਹੀਦਾ ਸੀ, ਤੁਸੀਂ ਆਪਣੀ ਚੀਫ ਮਿਨਿਸਟਰ ਦੀ ਕੁਰਸੀ ਵਾਸਤੇ ਸਾਰਾ ਕੁਝ ਛੱਡ ਦਿੱਤਾ।
ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਖੜ੍ਹੇ ਕੀਤੇ ਹਨ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਪੰਜਾਬ ਦੀ ਕਾਨੂੰਨ ਵਿਵਸਥਾ ਬੁਰੀ ਤਰ੍ਹਾਂ ਵਿਗੜ ਚੁੱਕੀ ਹੈ। ਸਰਕਾਰ ਨੂੰ ਆਉਣ ਵਾਲੇ ਵਿਧਾਨ ਸਭਾ ਸੈਸ਼ਨ ਵਿੱਚ ਜਨਤਕ ਸੁਰੱਖਿਆ ਤੇ ਗੰਭੀਰ ਚਰਚਾ ਕਰਨੀ ਚਾਹੀਦੀ ਹੈ।
ਮੈਂ ਮਾਨ ਸਾਹਿਬ ਤੁਹਾਨੂੰ ਪਹਿਲੇ ਕਹਿਣਾ ਚਾਹੁੰਦਾ, ਬਾਕੀ ਮੁੱਦਿਆਂ ਨਾਲੋਂ ਲਾਅ ਐਂਡ ਆਰਡਰ ਤੇ ਉੱਥੇ ਚਰਚਾ ਕਰੋ। ਹਰ ਵਾਰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਲਾਅ ਐਂਡ ਆਰਡਰ ਤੇ ਚਰਚਾ ਕੀਤੀ ਜਾਏ, ਕਦੀ ਵੀ ਨਾ ਤੁਸੀਂ ਨਾ ਤੁਹਾਡੇ ਸਪੀਕਰ ਨੇ ਟਾਈਮ ਦਿੱਤਾ। ਇਸ ਮੌਕੇ ਦੇ ਉੱਤੇ ਜਦੋਂ ਕਿਸੇ ਪੰਜਾਬੀ ਦੀ ਨਾ ਜ਼ਿੰਦਗੀ ਮਹਿਫੂਜ਼ ਹੈ, ਨਾ ਉਹਦਾ ਕਾਰੋਬਾਰ ਮਹਿਫੂਜ਼ ਹੈ। ਅੱਜ ਹਰ ਪੰਜਾਬ ਦੇ ਪਿੰਡ 'ਚ ਜਿਹੜਾ ਵੀ ਕੋਈ ਰੋਟੀ ਪਾਣੀ ਖਾਂਦਾ ਹੈ ਜਾਂ ਜਿਹਦੇ ਨਿਆਣੇ ਬਾਹਰਲੇ ਮੁਲਕਾਂ 'ਚ ਗਏ ਨੇ, ਜਿਨ੍ਹਾਂ ਦਾ ਕਾਰੋਬਾਰ ਮਿਹਨਤ ਦੇ ਨਾਲ ਕੋਈ ਚੰਗਾ ਭਲਾ ਚੱਲ ਪਿਆ, ਕੋਈ ਇਹੋ ਜਿਹਾ ਪਰਿਵਾਰ ਨਹੀਂ ਸਾਡੇ ਸ਼ਹਿਰਾਂ 'ਚ, ਕਸਬਿਆਂ 'ਚ ਜਾਂ ਪੰਜਾਬ ਦੇ ਛੋਟੇ ਸ਼ਹਿਰਾਂ 'ਚ ਜਾਂ ਵੱਡੇ ਸ਼ਹਿਰਾਂ 'ਚ ਜਿਹਨਾਂ ਫਿਰੌਤੀਆਂ ਦੇ ਟੈਲੀਫੋਨ ਜਾਂ ਚਿੱਠੀਆਂ ਨਹੀਂ ਆਈਆਂ। ਮੈਂ ਮੰਗ ਕਰਾਂਗਾ ਸਾਰਿਆਂ ਨੂੰ ਪਹਿਲੇ ਕਿ ਭਗਵੰਤ ਮਾਨ, ਜੇ ਤੇਰੇ ਕੋਲ ਸਰਕਾਰ ਨਹੀਂ ਚੱਲਦੀ, ਤੂੰ ਕਿਰਪਾ ਕਰਕੇ ਅਸਤੀਫਾ ਦੇ ਮੁੱਖ ਮੰਤਰੀਸ਼ਿਪ ਤੋਂ।
ਉਹਨਾਂ ਕਿਹਾ ਕਿ ਗੈਂਗਸਟਰ ਪੰਜਾਬ ਤੇ ਰਾਜ ਕਰ ਰਹੇ ਹਨ ਅਤੇ ਦੂਜੇ ਪਾਸੇ ਭਗਵੰਤ ਮਾਨ ਡੂੰਘੀ ਨੀਂਦ ਸੁੱਤੇ ਹਨ। ਅਬੋਹਰ ਵਿੱਚ ਮਸ਼ਹੂਰ ਟੇਲਰਿੰਗ ਦੁਕਾਨ ਦੇ ਮਾਲਕ ਨੂੰ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਬੀਤੇ ਦਿਨੀਂ ਮੋਗਾ ਵਿੱਚ ਵੀ ਪੰਜਾਬੀ ਅਦਾਕਾਰਾ ਤਾਨੀਆ ਦੇ ਪਿਤਾ ਡਾਕਟਰ ਅਨਿਲਜੀਤ ਕੰਬੋਜ ਨੂੰ ਉਹਨਾਂ ਦੇ ਕਲੀਨਿਕ ਦੇ ਅੰਦਰ ਗੋਲੀ ਮਾਰੀ ਗਈ ਸੀ।
ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਅੱਜ ਸਵੇਰੇ ਹੀ ਅਬੋਹਰ ਦੇ ਇੱਕ ਬੜੇ ਨਾਮੀ ਬਿਜ਼ਨਸਮੈਨ ਸੰਜੇ ਵਰਮਾ ਸਾਹਿਬ, ਇਹਨਾਂ ਨੂੰ ਅੱਜ ਸਵੇਰੇ ਹੀ ਗੋਲੀਆਂ ਦਾ ਸ਼ਿਕਾਰ ਕਰ ਦਿੱਤਾ ਗਿਆ। ਵੇਅਰ ਵੈਲ ਨਾਂ ਦੀ ਇੱਕ ਬਹੁਤ ਮਸ਼ਹੂਰ ਟੇਲਰਿੰਗ ਕੰਪਨੀ, ਜਿਹੜੀ ਘੱਟ ਤੋਂ ਘੱਟ ਮਾਲਵੇ ਦੇ 5-7 ਜ਼ਿਲ੍ਹਿਆਂ ਨੂੰ ਕੇਟਰ ਕਰਦੀ ਸੀ। ਇਸ ਤੋਂ ਪਹਿਲੇ 2-3 ਦਿਨ ਪਹਿਲਾਂ ਇੱਕ ਨਾਮੀ ਡਾਕਟਰ ਸਨ ਮੋਗੇ ਦੇ, ਡਾਕਟਰ ਕੰਬੋਜ ਜਿਨ੍ਹਾਂ ਦਾ ਨਾਂ ਹੈ, ਜਿਨ੍ਹਾਂ ਦੀ ਆਪਣੀ ਬੇਟੀ ਇੱਕ ਮਸ਼ਹੂਰ ਪੰਜਾਬੀ ਮੂਵੀਜ਼ ਦੀ ਐਕਟ੍ਰੈਸ ਹੈ ਤਾਨਿਆ, ਉਹਨਾਂ ਨੂੰ ਵੀ ਗੋਲੀਆਂ ਦਾ ਸ਼ਿਕਾਰ ਕਰ ਦਿੱਤਾ ਗਿਆ।
ਬਾਜਵਾ ਨੇ ਕਿਹਾ ਕਿ ਇਹ ਸ਼ਾਸਨ ਨਹੀਂ ਹੈ, ਇਹ ਪੂਰੀ ਤਰ੍ਹਾਂ ਕਾਨੂੰਨ ਦੀ ਉਲੰਘਣਾ ਹੈ। ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਗੋਲੀਆਂ ਅਤੇ ਖੂਨ ਖਰਾਬੇ ਦੇ ਹਵਾਲੇ ਕਰ ਦਿੱਤਾ ਹੈ।
ਮਾਨ ਸਾਹਿਬ, ਤੁਸੀਂ ਤੇ ਨਿਰਾ ਇੱਕ ਮਖੌਟਾ ਬਣ ਕੇ ਰਹਿ ਗਏ ਹੋ।
ਸਰਕਾਰਾਂ ਕੇਜਰੀਵਾਲ ਚਲਾ ਰਹੇ ਆ, ਪੰਜਾਬ ਦੀ ਲੁੱਟ ਦਿੱਲੀ ਵਾਲੇ ਕਰ ਰਹੇ ਨੇ। ਤੁਹਾਨੂੰ ਜਿਹੜੇ ਪੰਜਾਬ ਦਾ ਰਾਖਾ ਬਣ ਕੇ ਰੋਲ ਕਰਨਾ ਚਾਹੀਦਾ ਸੀ, ਤੁਸੀਂ ਆਪਣੀ ਚੀਫ ਮਿਨਿਸਟਰ ਦੀ ਕੁਰਸੀ ਵਾਸਤੇ ਸਾਰਾ ਕੁਝ ਛੱਡ ਦਿੱਤਾ। ਅੱਜ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ। ਫਿਰੌਤੀਆਂ ਦੇ ਟੈਲੀਫੋਨ, ਕੰਪਲੀਟ ਪੰਜਾਬ ਪੁਲਿਸ ਜਿਹੜੀ ਹੈ, ਸਾਰਾ ਪੁਲਿਸ ਦਾ ਸਟਰਕਚਰ ਖਤਮ ਹੋ ਚੁੱਕਿਆ। ਬਹੁਤੀ ਜਗ੍ਹਾ ਦੇ ਉੱਤੇ ਤੁਸੀਂ, ਤੁਹਾਡੀ ਪਾਰਟੀ ਆਪ ਤੇ ਪੰਜਾਬ ਪੁਲਿਸ ਜਿਹੜੀ ਹੈ, ਉਹਨਾਂ ਨੇ ਬੇਝਿਜਕ ਗੈਂਗਸਟਰਸ ਦਾ ਇਸਤੇਮਾਲ ਕੀਤਾ। ਅਸੀਂ ਵੇਖਿਆ, ਜਲੰਧਰ ਵੈਸਟ ਦੀ ਇਲੈਕਸ਼ਨ ਹੋਈ, ਇੱਕ ਗੈਂਗਸਟਰ ਨੂੰ ਪਟਿਆਲੇ ਦੀ ਜੇਲ੍ਹ ਚੋਂ ਲੈ ਕੇ ਉਹਦੀ ਵਰਤੋਂ ਕੀਤੀ ਗਈ ਵੋਟਾਂ ਵਾਸਤੇ। ਡੇਰਾ ਬਾਬਾ ਨਾਨਕ ਦੀਆਂ ਇਲੈਕਸ਼ਨਾਂ ਵਿੱਚ ਇਹ ਗੈਂਗਸਟਰ ਦੀ ਮਦਦ ਲਈ ਗਈ। ਅੱਜ ਦੇ ਦਿਨ ਜਿਹਨੂੰ ਫਿਰੌਤੀ ਦਾ ਟੈਲੀਫੋਨ ਤੇ ਚਿੱਠੀ ਆਂਦੀ ਹੈ, ਉਹਨੂੰ ਪੁਲਿਸ ਵਾਲੇ ਕਹਿੰਦੇ ਕਿ ਜਾਂ ਤੇ ਤੂੰ ਆਪ ਕਾਕਾ ਉਹਨਾਂ ਨਾਲ ਨਿਬੇੜ ਲੈ, ਤੇ ਨਹੀਂ ਤੇ ਅਸੀਂ ਵਿੱਚ ਬਹਿ ਕੇ ਨਿਬੇੜ ਦਿੰਦੇ। ਕੰਪਲੀਟ ਪੁਲਿਸ ਜਿਹੜੀ ਹੈ ਫੇਲ ਹੋ ਚੁੱਕੀ ਹੈ। ਕੰਪਲੀਟ ਭਗਵੰਤ ਮਾਨ ਜੀ, ਤੁਸੀਂ ਆਪਣੀ ਡਿਊਟੀ ਚੋਂ ਫੇਲ ਹੋ ਚੁੱਕੇ ਹੋ। ਮੈਂ ਮੰਗ ਕਰਾਂਗਾ as leader of the opposition, ਤੇ ਮੇਰੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਇਸ ਗੱਲ ਦੀ ਮੰਗ ਕਰੇਗੀ, ਬਾਕੀ ਜਿਹੜੇ ਤੁਸੀਂ ਇਸ਼ੂਜ਼ ਲੈ ਕੇ ਆ ਰਹੇ ਹੋ, ਉਹ ਵੀ ਸਾਨੂੰ ਪਤਾ ਹੈ, ਨਿਰੀ ਆਪਟਿਕਸ ਹੈ, ਨਿਰੇ ਲੋਕਾਂ ਨੂੰ ਤੁਸੀਂ ਡਰਾਮਾ ਹੀ ਕਰਦੇ ਹੋ। ਸਚਾਈ ਦੇ ਵਿੱਚ ਤੁਸੀਂ ਕੋਈ ਚੀਜ਼ ਸਿਰੇ ਅੰਜਾਮ ਨਹੀਂ ਪਹੁੰਚਾਣੀ, ਤੁਸੀਂ ਡਰਾਮਾ ਕਰਨਾ। ਸ਼ੂਟ ਐਂਡ ਸਕੂਟ the policy ਇਹਨੂੰ ਕਿਹਾ ਜਾਂਦਾ ਹੈ ਕਿ ਪਹਿਲੇ ਗੋਲੀ ਚਲਾਓ ਤੇ ਫਿਰ ਭੱਜੋ ਉੱਥੋਂ ਮੌਕੇ ਤੋਂ। ਤੁਹਾਡੀ ਜਿਹੜੀ ਇਹ ਸਰਕਾਰ ਹੈ, ਕੋਈ ਵੀ ਕੰਮ ਨੇਪਰੇ ਨਹੀਂ ਚਾੜ੍ਹ ਰਹੀ। ਮੈਂ ਚਾਹਾਂਗਾ ਲਾਅ ਐਂਡ ਆਰਡਰ ਤੇ ਸਪੈਸ਼ਲ ਡਿਸਕਸ਼ਨ ਹੋਏ, ਇੱਕ ਦਿਨ ਮਿਨੀਮਮ ਇਸ ਸੈਸ਼ਨ ਨੂੰ ਹੋਰ ਵਧਾਇਆ ਜਾਏ ਤੇ ਜਵਾਬਦੇਹ ਤੁਸੀਂ ਉੱਠ ਕੇ ਦੱਸੋ ਕਿ ਅੱਜ ਪੰਜਾਬ ਦੇ ਹਾਲਾਤ ਕੀ।